Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਅੱਜ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਸ਼ਤਰਾਣੇ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਇੱਥੇ ਲੋਕ ਭਲਾਈ ਜੋ ਕੈਂਪ ਲਗਾਇਆ ਗਿਆ ਹੈ। ਸੋ ਮੈਂ ਕੈਮਰਾਮੈਨ ਨੂੰ ਜ਼ਰੂਰ ਕਵਾਂਗੀ ਕਿ ਇੱਕ ਵਾਰ ਜ਼ਰੂਰ ਦਿਖਾਣ। ਜੋ ਆਪਾਂ ਕਹਿ ਦਈਏ ਇੱਥੇ ਕੈਂਪ ਦੇ ਵਿੱਚ ਆਪਾਂ ਕਹਿ ਦਈਏ ਸਾਰੀ ਸਹੂਲਤਾਂ ਜੋ ਲੋਕਾਂ ਨੂੰ, ਪਿੰਡ ਵਾਸੀਆਂ ਨੂੰ ਜੋ ਦਿੱਤੀਆਂ ਜਾ ਰਹੀਆਂ ਨੇ, ਜੋ ਹੋਰ ਵੀ ਸਕੀਮਾਂ ਨੇ ਇੱਥੇ ਆਪਾਂ ਮੈਂ ਜ਼ਰੂਰ ਕਵਾਂ ਕੈਮਰਾਮੈਨ ਨੂੰ ਜ਼ਰੂਰ ਦਿਖਾਣ। ਜਿਵੇਂ ਨਰੇਗਾ ਨੂੰ ਲੈ ਕੇ ਕਹਿ ਦਈਏ 18 ਸਾਲ ਤੋਂ ਜੋ ਲੜਕੀਆਂ ਉੱਪਰ ਨੇ, ਉਹਨਾਂ ਨੂੰ ਮਸ਼ੀਨਾਂ ਦੀਆਂ ਜੋ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ, ਅੰਸ਼ੁਮਨ ਕਾਰਡ ਜੋ ਆਪਾਂ ਕਹਿ ਦਈਏ ਬਣਾਏ ਜਾ ਰਹੇ ਨੇ, ਇਹ ਸਕੀਮਾਂ ਸਾਰੀਆਂ ਆਪਾਂ ਮੋਦੀ ਸਰਕਾਰ ਵੱਲੋਂ ਆਪਾਂ ਕਹਿ ਦਈਏ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਇਹ ਇੱਥੇ ਕੈਂਪ ਲਗਾਇਆ ਜਾ ਰਿਹਾ ਹੈ। ਫਸਟ ਟਾਈਮ ਜੋ 5 ਲੱਖ ਦਾ ਮੈਡੀਕਲ ਸਹੂਲਤ ਆਪਾਂ ਕਹਿ ਦਈਏ ਉਹ ਕਾਰਡ ਬਣਿਆ ਹੋਇਆ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਉਹ ਭੈਣ ਨਾਲ। ਕੀ ਨਾਂ ਹੈ ਆਪਣਾ?
ਹਾਂਜੀ, ਮੇਰਾ ਨਾਮ ਸੰਜਨਾ ਰਾਣੀ ਹੈ ਤੇ ਅਸੀਂ ਕਈ ਸਾਲਾਂ ਤੋਂ ਭੱਜ ਰਹੇ ਹਾਂ ਵੀ ਆਯੁਸ਼ਮਾਨ ਕਾਰਡ ਸਾਡਾ ਬਣ ਜੇ, ਪਰ ਸਾਡਾ ਕਾਰਡ ਨਹੀਂ ਬਣਿਆ, ਪਰ ਮੋਦੀ ਸਰਕਾਰ ਵੱਲੋਂ ਸਾਡਾ ਕਾਰਡ ਬਣ ਗਿਆ ਹੁਣ ਤੇ ਅਸੀਂ ਮੋਦੀ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਕਾਰਡ ਬਣਾ ਕੇ ਦਿੱਤਾ।
ਹਲਕੇ ਦੇ ਇੰਚਾਰਜ ਨੇ ਨਰੈਣ ਸਿੰਘ ਨਰਸੌਤ ਜੀ, ਉਹ ਵੀ ਪਿੰਡ ਕਹਿੰਦੇ ਸ਼ਤਰਾਣਾ ਪਹੁੰਚੇ ਨੇ। ਸੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਪਣੇ ਵਿੱਚ ਇਸ ਟਾਈਮ ਕੁਲਦੀਪ ਸ਼ਰਮਾ ਜੀ ਵੀ ਮੌਜੂਦ ਨੇ। ਸੋ ਆਪਣੇ ਮੰਡਲ ਪ੍ਰਧਾਨ ਵੀ ਇਸ ਟਾਈਮ ਕਹਿ ਦਈਏ ਨਿਰੰਕਾਰ ਜੀ ਵੀ ਮੌਜੂਦ ਨੇ। ਆਪਾਂ ਸਾਰਿਆਂ ਨਾਲ ਗੱਲਬਾਤ ਕਰਾਂਗੇ ਜੋ ਅੱਜ ਲੋਕ ਭਲਾਈ ਆਪਾਂ ਕਹਿ ਦਈਏ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਇੱਥੇ ਕੈਂਪ ਲਗਾਇਆ ਗਿਆ ਹੈ। ਸੋ ਆਪਾਂ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬੀਜੇਪੀ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ। ਇਸ ਮੁਹਿੰਮ ਦੇ ਤਹਿਤ ਕੇਂਦਰ ਸਰਕਾਰ ਦੀਆਂ ਜੋ ਵੀ ਭਲਾਈ ਸਕੀਮਾਂ ਨੇ, ਉਹ ਅਸੀਂ ਪਿੰਡ-ਪਿੰਡ ਲਿਜਾਣ ਦਾ ਜੋ ਅਸੀਂ ਜੁੰਮਾ ਚੱਕਿਆ ਹੈ, ਹਲਕਾ ਸ਼ਤਰਾਣਾ ਦੇ ਵਿੱਚ ਅਸੀਂ ਅੱਜ ਪਿੰਡ ਸ਼ਤਰਾਣੇ ਦੇ ਵਿੱਚ, ਮੰਡਲ ਵੀ ਇਹ ਸ਼ਤਰਾਣਾ ਹੈ, ਪਿੰਡ ਵੀ ਇਹ ਸ਼ਤਰਾਣਾ ਹੈ। ਇੱਥੋਂ ਦੇ ਮੰਡਲ ਪ੍ਰਧਾਨ ਮੇਰੇ ਨਾਲ ਨਿਰੰਕਾਰ ਸਿੰਘ ਸੰਧੂ ਖੜੇ ਨੇ, ਮੇਰੇ ਨਾਲ IT cell ਦੇ ਪ੍ਰਧਾਨ ਸਾਡੇ ਕੁਲਦੀਪ ਸ਼ਰਮਾ ਜੀ ਨੇ, ਕਰਨ ਸਿੰਘ ਵੜੈਚ ਜੀ ਨੇ, ਨਿਰੰਕਾਰ ਸਿੰਘ ਇੱਧਰ ਜਸਕਰਨ ਸਿੰਘ ਖੜੇ ਆ, ਬੱਗਾ ਵੀਰ ਖੜੇ ਆ। ਸਾਰੀ ਸਾਡੀ ਟੀਮ ਹੈ ਜੋ ਸ਼ਤਰਾਣੇ ਮੰਡਲ ਦੀ, ਉਹ ਇੱਥੇ ਸਾਰੀ ਮੌਜੂਦ ਹੈ। ਅਸੀਂ ਇੱਥੇ ਸਾਰੀਆਂ ਜੋ ਕੇਂਦਰ ਦੀਆਂ ਸਕੀਮਾਂ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਬੇਨਤੀ ਕੀਤੀ ਹੈ, ਉਹ ਅਸੀਂ ਇੱਥੇ ਕਾਰਡ ਨੇ ਜਿਹੜੇ ਉਹ ਅਸੀਂ ਬਣਾ ਕੇ ਦੇ ਰਹੇ ਹਾਂ। ਫਾਰਮ ਇੱਥੇ ਮੌਕੇ ਤੇ ਅਸੀਂ ਭਰ ਕੇ ਦੇ ਰਹੇ ਹਾਂ। ਸਾਰਾ ਹੀ ਜੋ ਵੀ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਜੋ ਵੀ ਅਸੀਂ ਲਾਭ ਇੱਥੇ ਮੌਕੇ ਤੇ ਦੇ ਸਕਦੇ ਹਾਂ, ਅਸੀਂ ਇੱਥੇ ਹੀ ਦੇ ਰਹੇ ਹਾਂ। ਸਾਡੇ ਮਗਰ ਤੁਸੀਂ ਦੇਖ ਰਹੇ ਹੋ ਕਿ ਵੱਡਾ ਇਕੱਠ ਹੈ ਜੋ ਸਵੇਰ ਤੋਂ ਹੀ ਇੱਥੇ ਇਕੱਤਰ ਹੋਇਆ, ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਹੈ ਆਮ ਪਾਰਟੀ ਦੀ ਹੈ। ਆਮ ਪਾਰਟੀ ਦੀ ਸਰਕਾਰ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਇੱਥੇ ਲਾਗੂ ਨਹੀਂ ਹੋਣ ਦਿੰਦੀ। ਉਹਦੀ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਉਸ 'ਤੇ ਅੜਿੱਕਾ ਪਾਇਆ ਜਾਵੇ। ਇਸ ਕਰਕੇ ਅਸੀਂ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਨੇ, ਅਸੀਂ ਸਿੱਧਾ ਲੋਕਾਂ ਦੇ ਨਾਲ ਮਿਲਾਪ ਕਰਕੇ ਪਿੰਡਾਂ ਦੇ ਵਿੱਚ ਜਾ ਕੇ, ਸਾਰੇ ਮੁਹੱਲਿਆਂ ਦੇ ਵਿੱਚ ਜਾ ਕੇ ਆਮ ਲੋਕਾਂ ਨੂੰ ਅਸੀਂ ਇਹਦੇ ਬਾਰੇ ਸੁਚੇਤ ਕਰ ਰਹੇ ਹਾਂ, ਸਮਝਾ ਰਹੇ ਹਾਂ ਜੋ ਸਕੀਮਾਂ ਨੇ ਔਰ ਦੱਸ ਰਹੇ ਹਾਂ। ਉਹਨਾਂ ਦਾ ਜਿੰਨਾ ਵੀ ਲਾਭ ਅਸੀਂ ਮੌਕੇ ਤੇ ਦੇ ਸਕਦੇ ਹਾਂ, ਅਸੀਂ ਉਹਨਾਂ ਨੂੰ ਦੇ ਰਹੇ ਹਾਂ।
ਕਈ ਹੁਣ ਲੋਕ ਹੈ ਜਿਸ IT cell ਦੇ ਜੋ ਪ੍ਰਧਾਨ ਨੇ ਦੇਦਨਾ ਤੋਂ ਕੁਲਦੀਪ ਸ਼ਰਮਾ ਜੀ, ਉਹ ਵੀ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਲੋਕ ਭਲਾਈ ਕੈਂਪ ਜੋ ਲਗਾਇਆ ਗਿਆ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ, ਤਾਂ ਤੁਸੀਂ ਕੀ ਮਤਲਬ ਇਸ ਟਾਈਮ ਲੋਕਾਂ ਨੂੰ ਮੋਟੀਵੇਸ਼ਨ ਦੇਣਾ?
ਦੇਖੋ, ਮੇਰੇ ਤੋਂ ਪਹਿਲਾਂ ਸਾਡੇ ਹਲਕਾ ਸ਼ੁਤਰਾਣਾ ਦੇ ਭਾਰਤੀ ਜਨਤਾ ਪਾਰਟੀ ਦੇ ਤੇ ਸਾਡੇ ਸੰਗਠਨ ਦੇ ਜਿਹੜੇ ਇੰਚਾਰਜ ਨੇ ਸਰਦਾਰ ਨਰਾਇਣ ਸਿੰਘ ਜੀ ਨਰਸੋਤ, ਜਿਹੜੇ ਪਿਛਲੇ ਕਈ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦਾ ਇਸ ਹਲਕੇ ਦੇ ਵਿੱਚ ਝੰਡਾ ਬੁਲੰਦ ਕਰ ਰਹੇ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਪੂਰੇ ਹਲਕਾ ਸ਼ੁਤਰਾਣਾ ਦੇ ਵਿੱਚ BJP ਦੇ ਸੇਵਾਦਾਰ ਆ ਗਏ ਨੇ ਤੁਹਾਡੇ ਦੁਆਰ। ਘਰ ਘਰ ਦੇ ਵਿੱਚ ਸਹੂਲਤਾਂ ਪਹੁੰਚਾਉਣ ਦੇ ਲਈ ਇਹ ਉਪਰਾਲਾ ਭਾਰਤੀ ਜਨਤਾ ਪਾਰਟੀ ਨੇ ਵਿੱਢਿਆ। ਤੇ ਸਾਡੇ ਇਸ ਸਰਕਲ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਨਿਰੰਕਾਰ ਸਿੰਘ ਸੰਧੂ ਜੀ, ਉਹਨਾਂ ਨੇ ਬਹੁਤ ਡਿਟੇਲ ਦੇ ਵਿੱਚ ਤੁਹਾਨੂੰ ਦੱਸਿਆ। ਇਹ ਜਿਹੜੇ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ, ਇਹ ਸ਼ੁਤਰਾਣਾ ਪਿੰਡ ਹੈ ਤੇ ਇਸ ਪਿੰਡ ਦੇ ਨਾਮ ਤੇ ਹੀ ਹਲਕਾ ਬਣਿਆ ਹੋਇਆ, ਪੂਰਾ ਹਲਕਾ ਸ਼ੁਤਰਾਣਾ ਦੇ ਨਾਮ ਤੇ ਜਾਣਿਆ ਜਾਂਦਾ ਹੈ। ਇਹ ਸਾਡਾ ਜਿਹੜਾ ਹਲਕਾ ਸ਼ੁਤਰਾਣਾ ਹੈ, ਇਹ 117 ਨੰਬਰ ਹਲਕਾ ਹੈ ਤੇ ਬਿਲਕੁਲ ਹਰਿਆਣੇ ਦੇ ਬਾਰਡਰ ਤੇ ਹੈ, ਬਿਲਕੁਲ ਪਛੜਿਆ ਹੋਇਆ ਇਹ ਹਲਕਾ ਹੈ। ਕਹਿਣ ਦਾ ਭਾਵ ਇੱਥੇ ਲੋਕਾਂ ਨੂੰ ਸਹੂਲਤਾਂ ਮਿਲਣਾ ਤਾਂ ਦੂਰ ਦੀ ਗੱਲ, ਸਹੂਲਤਾਂ ਦੇ ਨਾਮ ਵੀ ਨਹੀਂ ਪਤਾ। ਸੋ ਇਹ ਵੱਡਾ ਉਪਰਾਲਾ ਹੈ। ਨਿਰੰਕਾਰ ਜੀ ਨੇ ਅੱਜ ਇੱਥੇ ਦੂਜਾ ਕੈਂਪ ਹੈ ਜਿਹੜਾ ਉਹ ਆਯੋਜਿਤ ਕੀਤਾ ਹੈ। ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਇਹ ਕੈਂਪ ਹੈ ਜਿਹੜਾ ਉਹ ਲੱਗ ਰਿਹਾ। ਇਹ ਤੋਂ ਪਹਿਲਾਂ ਇੱਕ ਕੈਂਪ ਹੋਰ ਲੱਗਿਆ ਸੀ। ਸੋ ਸਾਡੀ ਜਿਹੜੀ ਪੂਰੀ ਟੀਮ ਹੈ ਹਲਕਾ ਸ਼ੁਤਰਾਣੇ ਦੀ ਭਾਰਤੀ ਜਨਤਾ ਪਾਰਟੀ ਦੀ, ਪੂਰੀ ਤਰ੍ਹਾਂ ਨਰਾਇਣ ਸਿੰਘ ਨਰਸੋਤ ਜੀ ਦੀ ਅਗਵਾਈ ਦੇ ਵਿੱਚ ਇਕਜੁੱਟ ਹੈ ਤੇ ਅਸੀਂ ਇਕਜੁੱਟ ਹੋ ਕੇ ਘਰ ਘਰ ਮੋਦੀ ਸਰਕਾਰ ਦੀਆਂ ਨੀਤੀਆਂ, BJP Punjab ਦੀਆਂ ਨੀਤੀਆਂ, ਆਉਣ ਵਾਲੀਆਂ ਪਾਲਿਸੀਆਂ, ਉਹ ਸਾਰੇ ਅਸੀਂ ਰਲ ਮਿਲ ਕੇ ਪਹੁੰਚਾ ਰਹੇ ਹਾਂ ਤੇ ਇਸ ਦਾ ਸਾਨੂੰ ਬਹੁਤ ਵੱਡਾ ਲਾਭ ਵੀ ਮਿਲ ਰਿਹਾ ਹੈ। ਤੁਸੀਂ ਦੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆਏ ਨੇ, ਬੜੇ ਉਤਸ਼ਾਹਪੂਰਵਕ ਲੋਕ ਕੰਮ ਕਰਾ ਰਹੇ ਨੇ। ਹੁਣ ਤਾਂ ਮਤਲਬ ਇੱਕੇ ਚੀਜ਼ ਹੈ ਕਿ ਲੋਕ ਭਾਰਤੀ ਜਨਤਾ ਪਾਰਟੀ ਦੇ ਵੱਲ ਦੇਖ ਰਹੇ ਨੇ। 2027 ਦਾ ਜਿਹੜਾ ਸਮਾਂ ਹੈ, ਉਹ BJP ਦਾ ਸਮਾਂ ਹੈ। ਲੋਕਾਂ ਨੂੰ ਪਤਾ ਚੱਲ ਗਿਆ ਕਿ ਜਿਹੜੀ ਪਾਰਟੀ ਬਿਨਾਂ ਸਰਕਾਰ ਤੋਂ ਲੋਕਾਂ ਨੂੰ ਇੰਨਾ ਲਾਭ ਪਹੁੰਚਾ ਸਕਦੀ ਹੈ, ਜੇ ਉਹਦੀ ਸਰਕਾਰ ਇੱਥੇ ਅਸੀਂ ਬਣਾ ਦਈਏ ਤਾਂ ਫੇਰ ਕੀ ਹੋਏਗਾ।
ਤੁਸੀਂ ਲੋਕਾਂ ਨੂੰ ਇਸ ਟਾਈਮ ਸਕੀਮਾਂ ਬਾਰੇ ਕਹਿਣਾ ਚਾਹੋ?
ਦੇਖੋ, ਜਿੱਦਾਂ ਮੇਰੇ ਤੋਂ ਪਹਿਲਾਂ ਇੰਚਾਰਜ ਸਾਹਿਬ ਨੇ ਦੱਸਿਆ ਕਿ ਕੇਂਦਰ ਸਰਕਾਰ ਦੀਆਂ ਜੋ ਵੀ ਸਕੀਮਾਂ ਨੇ, ਉਹ ਪੂਰੇ ਪੰਜਾਬ ਦੇ ਵਿੱਚ ਲੋਕ ਭਲਾਈ ਕੈਂਪ ਜਿਹੜੇ ਨੇ ਲਗਾਤਾਰ ਸਾਰੇ ਸਰਕਲਾਂ ਦੇ ਵਿੱਚ ਟੀਮਾਂ ਬਣੀਆਂ ਹੋਈਆਂ ਨੇ, ਲੱਗ ਰਹੇ ਨੇ, ਜਿਹਦੇ ਤਹਿਤ ਪਿਛਲੇ ਮਹੀਨੇ ਤੋਂ ਲਗਾਤਾਰ ਸਾਡੇ ਹਲਕਾ ਸ਼ੁਤਰਾਣਾ ਦੇ ਵਿੱਚ ਵੀ ਲਗਾਤਾਰ ਕੈਂਪ ਜਾਰੀ ਨੇ।
ਜਿਹਦੇ ਵਿੱਚ ਕਿ ਜੋ ਵੀ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਜਿਨ੍ਹਾਂ ਤੋਂ ਲੋਕ ਵਾਂਝੇ ਰਹਿ ਜਾਂਦੇ ਸੀਗੇ, ਸਟੇਟ ਦੀਆਂ ਸਰਕਾਰਾਂ ਕੇਂਦਰ ਦੀਆਂ ਸਕੀਮਾਂ ਦੇ ਲਾਭ ਦੇ ਕੇ ਤੇ ਆਪਣੇ ਨੰਬਰ ਬਣਾਉਂਦੀਆਂ ਨੇ। ਉਹਦੇ ਵਿੱਚ ਲੋਕਾਂ ਦੀ ਖੱਜਲ ਖਰਾਬੀ ਵੀ ਬੜੀ ਵੱਧ ਜਾਂਦੀ ਸੀ, ਕਿਉਂਕਿ ਕੰਪਿਊਟਰ ਸੈਂਟਰਾਂ ਵਾਲੇ ਲੁੱਟ ਕਰਦੇ ਸੀਗੇ ਤੇ ਲੋਕ ਪਰੇਸ਼ਾਨ ਹੋ ਜਾਂਦੇ ਸੀ। ਗਰੀਬ ਆਮ ਲੋਕ ਜਿਹੜੇ ਪੇਂਡੂ ਲੋਕ ਹੁੰਦੇ ਨੇ, ਉਹ ਖੱਜਲ ਖਰਾਬੀ ਤੋਂ, ਕੁਝ ਕੰਮਾਂ ਕਾਰਾਂ ਵਾਲੇ ਹੁੰਦੇ ਆ। ਇੱਥੇ ਇੱਕੋ ਛੱਤ ਦੇ ਥੱਲੇ ਮੌਕੇ ਤੇ ਹੀ ਕੰਮ ਕੀਤੇ ਜਾ ਰਹੇ ਨੇ। ਆਵਾਸ ਯੋਜਨਾ ਦੇ ਫਾਰਮ ਭਰੇ ਜਾ ਰਹੇ ਨੇ, ਇਲਾਜ ਦੇ ਕਾਰਡ ਮੌਕੇ ਤੇ ਹੀ ਕੱਢ ਕੇ ਦਿੱਤੇ ਜਾ ਰਹੇ ਨੇ। ਕਿਸਾਨ ਸਨਮਾਨ ਨਿਧੀ ਯੋਜਨਾ ਜੋ 6-6 ਹਜ਼ਾਰ ਸਾਲਾਨਾ ਮੋਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਤਾ ਜਾਂਦਾ, ਉਹ ਲੋਕਾਂ ਦੇ ਕੁਝ ਕਾਰਨਾਂ ਕਰਕੇ ਬੰਦ ਹੋਏ ਸੀਗੇ, ਉਹਨਾਂ ਦੇ ਮੌਕੇ ਤੇ ਚਲਾਏ ਜਾ ਰਹੇ ਨੇ ਤੇ ਨਵਿਆਂ ਦੇ ਫਾਰਮ ਭਰੇ ਜਾ ਰਹੇ ਨੇ। 18 ਸਾਲ ਤੋਂ ਵੱਧ ਉਮਰ ਦੀਆਂ ਭੈਣਾਂ ਬੱਚੀਆਂ ਵਾਸਤੇ ਸਿਲਾਈ ਮਸ਼ੀਨਾਂ ਦੀਆਂ ਜੋ ਸਕੀਮ ਤਹਿਤ ਫਾਰਮ ਭਰੇ ਜਾ ਰਹੇ ਨੇ। ਵੱਖ-ਵੱਖ ਸਕੀਮਾਂ ਹੋਰ ਵੀ ਬਹੁਤ ਨੇ। ਦੇਖੋ, ਜਿਹੜਾ ਬਹੁਤ ਵੱਡੀ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦੀ ਇੱਥੇ ਗੱਲ ਕਰਾਂਗਾ ਕਿ ਉਹਨਾਂ ਨੇ, ਦੇਖੋ, ਉਹਨਾਂ ਦੀ ਇੱਕ ਦੂਰ ਅੰਦੇਸ਼ੀ ਦੀ ਸੋਚ ਲਾ ਲਓ ਕਿ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਇੱਕ, ਦੇਖੋ, ਜਿਹੜਾ ਪ੍ਰਧਾਨ ਮੰਤਰੀ ਹੁੰਦਾ ਪੂਰੇ ਦੇਸ਼ ਤੇ ਉਹਦਾ ਧਿਆਨ ਰੱਖਣਾ ਪੈਂਦਾ। ਉਹਨਾਂ ਨੂੰ ਇਹ ਗਰੀਬਾਂ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕਿ ਹਰ ਪਿੰਡ ਦੇ ਵਿੱਚ ਕੇਂਦਰ ਦੀਆਂ ਜਿਹੜੀਆਂ ਟੀਮਾਂ ਨੇ, ਲਗਾਤਾਰ ਪਿਛਲੇ 2 ਮਹੀਨਿਆਂ ਤੋਂ ਪੂਰੇ ਪੰਜਾਬ 'ਚ ਕੈਂਪ ਚੱਲ ਰਹੇ ਨੇ। ਉਹਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ, ਜਿਵੇਂ ਆਪਾਂ ਹਰ ਰੋਜ਼ ਤੁਹਾਡੇ ਮੀਡੀਆ ਚੈਨਲ ਰਾਹੀਂ ਦੇਖਣ ਨੂੰ ਵੀ ਮਿਲ ਰਿਹਾ ਹੈ, ਤੁਸੀਂ ਵੀ ਸਾਡੇ ਸ਼ਤਰਾਣੇ ਦੇ ਵਿੱਚ ਵੀ ਇਹ ਦੂਸਰਾ ਕੈਂਪ ਹੈ। ਆਉਣ ਵਾਲੇ ਦਿਨਾਂ 'ਚ ਹੋਰ ਕੈਂਪ ਲਗਾਏ ਜਾਣਗੇ, ਕਿਉਂਕਿ ਪਬਲਿਕ ਦੇ ਇੰਨੇ ਕੰਮ ਅਧੂਰੇ ਆ। ਪਿਛਲੇ ਦਿਨੀ ਜਿਹੜਾ ਸਾਡਾ ਕੈਂਪ ਸੀਗਾ 9 ਤੋਂ 5 ਵਜੇ ਤੱਕ ਗੁਰਦੁਆਰਾ ਨਾਮਜਪ ਸਾਹਿਬ ਸ਼ਤਰਾਣਾ ਦੇ ਵਿੱਚ, ਜਿਹਦੇ ਵਿੱਚ ਹਜ਼ਾਰਾਂ ਦੀ, ਹਜ਼ਾਰ ਦੀ ਤੋਂ ਪਲੱਸ ਕਰੀਬ ਜਿਹੜੀ ਪਬਲਿਕ ਆਈ ਸੀ, ਜਿਨ੍ਹਾਂ ਦੇ ਵਿੱਚ ਦੇਖੋ ਇੱਕ ਦਿਨ ਦੇ ਵਿੱਚ ਸਾਰੇ ਲੋਕਾਂ ਦਾ ਕੰਮ ਕਰਨਾ ਮੁਸ਼ਕਿਲ ਸੀ। ਲੋਕਾਂ ਦੀ ਮੰਗ ਦੇ ਤਹਿਤ ਅਜੇ ਇੱਕ ਕੈਂਪ ਅੱਜ ਫਿਰ ਰਾਧਾ ਕ੍ਰਿਸ਼ਨਾ ਮੰਦਿਰ ਸ਼ਤਰਾਣਾ 'ਚ ਲੱਗਾ ਹੋਇਆ। ਸਵੇਰ 9 ਵਜੇ ਤੋਂ ਲਗਾਤਾਰ ਹੀ ਪਬਲਿਕ ਦਾ ਤਾਂਤਾ ਲੱਗਾ ਹੋਇਆ, ਲਾਈਨਾਂ 'ਚ ਲੱਗ ਕੇ ਲੋਕ ਕੰਮ ਕਰਵਾ ਰਹੇ ਆ। ਬਾਕੀ ਲੋਕ ਇੱਥੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਧੰਨਵਾਦ ਵੀ ਕਰਦੇ। ਦੇਖੋ ਤੁਸੀਂ, ਕਹਿ ਰਹੇ ਆ ਕਿ ਅਸੀਂ ਮੋਦੀ ਜੀ ਦਾ ਧੰਨਵਾਦ ਕਰਦੇ ਆ। ਦੇਖੋ,
ਇੱਥੇ ਸ਼ਤਰਾਣੇ ਦੇ ਪਿੰਡ ਵਾਸੀਆਂ ਦਾ ਇਕੱਠ ਜੋ ਦੇਖਣ ਨੂੰ ਮਿਲ ਰਿਹਾ ਹੈ। ਜਿਵੇਂ ਕਾਫੀ ਸਕੀਮਾਂ ਨੇ, ਆਪਾਂ ਕਹਿ ਦਈਏ ਕੇਂਦਰ ਸਰਕਾਰ ਦੀਆਂ, ਨਰੇਗਾ ਨੂੰ ਲੈ ਕੇ ਜੋ 18 ਤੋਂ ਉੱਪਰ ਲੜਕੀਆਂ ਨੇ ਉਹਨਾਂ ਨੂੰ ਮਸ਼ੀਨਾਂ ਦੀ ਫੈਸਿਲਿਟੀ ਦਿੱਤੀ ਜਾ ਰਹੀ ਹੈ। ਅੰਸ਼ੁਮਾਨ ਕਾਰਡ ਜੋ 5 ਲੱਖ ਦੀ ਸਕੀਮ ਹੈ, ਉਹਦਾ ਵੀ ਉੱਥੇ ਇਹਨਾਂ ਨੂੰ ਫੈਸਿਲਿਟੀ ਇਸ ਕੈਂਪ ਦੇ ਵਿੱਚ ਦਿੱਤੀ ਜਾ ਰਹੀ ਹੈ। ਹੋਰ ਵੀ ਜੋ ਕਈ ਇੱਥੇ ਮਤਲਬ ਸਹੂਲਤਾਂ ਨੇ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਫੈਸਿਲਿਟੀ ਦਿੱਤੀ ਜਾ ਰਹੀ ਹੈ। ਸੋ ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਦੇਖ ਸਕਦੇ ਹੋ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਜੋ ਇਸ ਟਾਈਮ ਇਹ ਮਾਤਾ ਦਾ ਫ੍ਰੀ ਜੋ ਮੈਡੀਕਲ ਆਪਾਂ ਕਹਿ ਦਈਏ ਕਾਰਡ ਬਣਵਾਇਆ ਗਿਆ ਹੈ। ਜੋ ਪਿੰਡ ਸ਼ਤਰਾਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਇੱਥੇ ਕਾਫੀ ਵੱਡਾ ਜੋ ਕੈਂਪ ਲਗਾਇਆ ਗਿਆ ਹੈ। ਸੋ ਮੈਂ ਇੱਥੇ ਪਿੰਡ ਵਾਸੀਆਂ ਨੂੰ ਕਹਾਂਗਾ ਕਿ ਵੱਧ ਤੋਂ ਵੱਧ ਆਹ ਸਕੀਮਾਂ ਦਾ ਫਾਇਦਾ ਜਾਂ ਲਾਭ ਉਠਾ ਸਕਦੇ ਨੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਮੈਂ ਤੁਹਾਡੇ ਨਾਲ ਸਾਰੀਆਂ ਖਬਰਾਂ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।